Shambhu border ਤੇ ਖਲੋਤੇ ਆ, ਪਰ ਨੌਜਵਾਨਾਂ ਦੇ ਵਿੱਚ ਵੱਖਰਾ ਜੋਸ਼ ਦੇਖਣ ਨੂੰ ਮਿਲ ਰਿਹਾ ਹੈ। ਇੱਕ ਪਾਸਿਓਂ ਡਰੋਨ ਦੇ ਜ਼ਰੀਏ ਲੰਘੇ ਕੱਲ ਤੋਂ ਨਿਗਾਹ ਰੱਖੀ ਜਾ ਰਹੀ ਸੀ, ਲਗਾਤਾਰ ਇਹ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਪਤਾ ਲੱਗ ਸਕੇ ਕਿ ਹਾਲਾਤ ਕੀ ਨੇ। ਡਰੋਨ ਜਿਹੜੇ ਨੇ ਉਹ ਵਰਤੇ ਜਾ ਰਹੇ ਸੀ, ਪਰ ਹੁਣ ਨੌਜਵਾਨ ਆਪਣੇ ਹੀ ਡਰੋਨ ਲੈ ਆਏ ਨੇ, ਪਤੰਗਾਂ ਚੜਾਈਆਂ ਜਾ ਰਹੀਆਂ ਨੇ ਸਿੰਘੂ shambhu border ਤੇ ਖੜ ਕੇ। shambhu border ਤੇ ਨੌਜਵਾਨ ਜਿਹੜੇ ਨੇ ਪਤੰਗਾਂ ਚੜਾਉਂਦੇ ਨਜ਼ਰ ਆ ਰਹੇ ਨੇ। ਸਾਫ਼ ਤੌਰ ਦੇ ਉੱਤੇ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ। ਭਾਈ ਸਾਹਿਬ, ਇੱਕ ਪਾਸੇ ਤਾਂ ਡਰੋਨ ਡਰੋਨ ਲਿਆਂਦੇ ਪਏ ਸੀ ਉਹ, ਇੱਧਰ ਨੌਜਵਾਨਾਂ ਨੇ ਆਪਣੇ ਡਰੋਨ ਲਾ ਲਏ ਆ।
ਹਾਂ ਜੀ, ਚੱਲਦੂ ਰਹੂਗਾ ਕੰਮ ਇਹ ਤਾਂ।
ਇਹ ਚੱਲਦਾ ਰਹੂਗਾ ਜੀ। ਵਾਹ ਜੀ ਵਾਹ। ਮੁੰਡਿਓ, ਤੁਸੀਂ ਪਤੰਗ ਚੜਾਉਣ ਲੱਗ ਗਏ ਇੱਥੇ ਬਾਰਡਰ ਤੇ ਖੜ ਕੇ?
ਹਾਂਜੀ ਹਾਂ, ਪੂਰੇ ਉਹ ਦੇਖੋ ਪੇਚੇ ਪੈ ਰਹੇ ਨੇ ਜੀ, ਪੂਰੀ ਚੜ੍ਹਦੀ ਕਲਾ।
ਵਾਹ ਜੀ ਵਾਹ। ਡਰ ਨਹੀਂ ਲੱਗਦਾ ਉਰੇ?
ਨਹੀਂ ਜੀ ਨਹੀਂ, ਕੋਈ ਡਰ ਨਹੀਂ ਲੱਗਦਾ।
ਉਧਰੋਂ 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 ਤਾਂ ਅਥਰੂ ਗੈਸ ਲਿਆਉਂਦੇ ਪਏ ਆ।
ਹਾਂਜੀ, ਕੋਈ ਚੱਕਰ ਨਹੀਂ ਜੀ, ਬੋਰੀਆਂ ਤਿਆਰ ਨੇ ਪਾਣੀ ਦੀਆਂ, ਖੂਬ ਪੈਣਗੀਆਂ।
ਹੈ, ਪੇਚੇ ਲੱਗਦੇ ਪਏ ਆ।
ਹਾਂਜੀ, ਪੇਚੇ ਲੱਗ ਰਹੇ ਨੇ।
ਇਹਨਾਂ ਦਾ ਬਜਟ ਘੱਟ ਆ ਬਾਈ, ਸਾਡੇ ਡਰੋਨ ਜ਼ਿਆਦਾ ਨੇ, ਇਹਦਾ ਬਜਟ ਘੱਟ ਆ, ਸਾਡੇ ਕੋਲ ਬਜਟ ਵਾਧੂ ਆ, ਸਾਡੇ ਡਰੋਨ ਦੇਖੋ ਤੁਸੀਂ।
ਅੱਛਾ ਅੱਛਾ, ਆਹ ਦੇਖੋ ਜੀ, ਡਰੋਨ ਉੱਡਦੇ ਪਏ ਨੇ ਮੁੰਡਿਆਂ ਦੇ। ਵਾਹ ਜੀ ਵਾਹ। ਡਰੋਨ ਦੀ ਗੱਲ ਕਰੀਏ ਤਾਂ ਡਰੋਨ ਅਜੇ ਵੀ ਮੌਜੂਦ ਆ, ਉੱਪਰ ਡਰੋਨ ਉੱਡਦਾ ਪਿਆ ਨਜ਼ਰ ਆ ਰਿਹਾ। ਇੱਕ ਪਾਸੇ ਪਤੰਗਾਂ ਨੌਜਵਾਨ ਉਡਾਉਂਦੇ ਪਏ ਨੇ, ਦੂਜੇ ਪਾਸੇ ਡਰੋਨ ਨਜ਼ਰ ਆ ਰਿਹਾ ਹੈ, ਦਿਖਾਈ ਦੇ ਰਿਹਾ ਹੈ। ਡਰੋਨ ਹਵਾ ਦੇ ਵਿੱਚ ਉੱਡਦਾ ਹੋਇਆ ਦੂਜੇ ਪਾਸਿਓਂ ਆਇਆ ਹੋਇਆ। ਇੱਥੇ ਤਾਂ ਡਰੋਨ ਉੱਡਦਾ ਪਿਆ ਅਸਮਾਨ ਦੇ ਵਿੱਚ, ਤੁਸੀਂ ਆਪਣੇ ਡਰੋਨ ਲਾ ਰੱਖੇ ਆ।
ਹਾਂਜੀ ਹਾਂਜੀ ਹਾਂਜੀ, ਇਹ ਸਾਡੇ ਡਰੋਨ ਆ।
ਵਾਹ ਜੀ ਵਾਹ। ਨਹੀਂ ਤੁਸੀਂ, ਮੈਂ ਕਹਿੰਦਾ ਬਾਰਡਰ ਤੇ ਖੜੋਤੇ ਹੋ, ਇੱਥੇ ਕੱਲ ਤੱਕ ਤਾਂ ਇੱਥੇ ਅਥਰੂ ਗੈਸ ਦੇ ਗੋਲੇ ਸਿੱਟਣ ਡੇ ਸੀ, ਤੁਸੀਂ ਹੁਣ ਇੱਥੇ ਪਤੰਗਾਂ ਚੜਾਉਣ ਲੱਗੇ
ਉਹ ਡਰੋਨ ਸੁੱਟਣ ਵਾਸਤੇ ਭਾਜੀ ਚੜਾਈਆਂ ਏ।
ਹੈ।
ਮੈਂ ਕਿਹਾ ਇਹੀ ਤਾਂ ਸਿੱਖ ਕੌਮ ਦੀ ਪਛਾਣ ਆ ਜੀ ਫਿਰ।
ਵਾਹ ਜੀ ਵਾਹ। ਅੱਛਾ, ਹੁਣ ਇਹ ਹੁਣ ਕੀ ਆ ਮੰਨ ਲਈਏ ਕਿ ਚਲੋ ਠੀਕ ਹੈ ਕਿ ਮੁੰਡਿਆਂ ਨੇ ਆਪਣੀਆਂ ਪਤੰਗਾਂ ਚੜਾਉਣੀਆਂ ਸੀ, ਬਸੰਤ ਪੰਚਮੀ ਸੀ ਤਾਂ ਕਰਕੇ ਉਡਾ ਰਹੇ ਹੋ?
ਨਾ ਜੀ ਨਾ, ਉਹ ਨਹੀਂ ਸਾਡਾ ਮਕਸਦ
ਨਾ ਜੀ ਨਾ, ਸਾਡਾ ਮਕਸਦ ਹੈ ਡਰੋਨ ਨੂੰ ਥੱਲੇ ਸੁੱਟਣਾ।
ਹਾਂ,
ਆ
ਆਪਣਾ ਮਕਸਦ, ਆਪਣਾ ਟਾਰਗੇਟ ਪੂਰਾ ਕਰਾਂਗੇ, ਡਰੋਨ ਨੂੰ ਥੱਲੇ
ਟਾਰਗੇਟ
ਡਰੋਨ ਡਰੋਨ ਡਰੋਨ
ਸੁੱਟਾਂਗੇ।
ਪੂਰਾ ਕਰਨਾ।
ਤਾਂ ਨਾਲੋਂ ਨਾਲ ਚੱਲੀ
ਸਰਕਾਰ
ਇਹ ਭਾਜੀ
ਜਾਂਦਾ।
ਨਾਲ ਪੇਚਾ ਲਾਇਆ, ਸਰਕਾਰ ਨਾਲ ਪੇਚਾ
ਸਰਕਾਰ ਨਾਲ ਵੇਚਾ ਪੈਣ ਡਿਆ।
ਅਸੀਂ
ਪਾਇਆ ਅਸੀਂ।
ਅੱਛਾ ਜੀ, ਇਹ ਹਰਿਆਣੇ ਸਰਕਾਰ ਨਾਲ ਪਾਇਆ ਪੇਚਾ।
ਹਾਂਜੀ, ਇਹਨਾਂ ਨੇ ਕੱਲ ਸਾਡੇ ਨਾਲ ਸਾਡੇ ਇਹਨਾਂ ਨੇ ਗੋਲੀਆਂ
ਹਾਂ,
ਅੱਜ ਨਹੀਂ, ਆਪਣੇ ਨਾਲ ਹੀ ਹਰਿਆਣੇ
ਮਾਰੀਆਂ ਨਾ, ਅੱਜ ਅਸੀਂ ਇਹਨਾਂ ਨਾਲ ਪੇਚਾ
ਅਸੀਂ ਗਰਾਊਂਡ
ਵਾਹ ਜੀ ਵਾਹ।
ਲਾਇਆ ਗੁੱਡੀਆਂ ਨਾਲ।
ਲੈਵਲ ਤੇ ਪਾ ਲਿਆ ਜੇ।
ਹੈ
ਆ ਵੇਖ ਲਓ, ਪਾਈਪਲਾਈਨ ਗਰਾਊਂਡ ਲੈਵਲ ਤੇ ਪਾ ਲਿਆ ਤੇ ਉੱਤੇ ਵੀ ਪਾ ਲਿਆ ਜੇ,
ਸਾਲਾ ਵਧਾਉਣਾ ਵੇ।
ਪੇਚਾ ਪਾ ਲਿਆ।
ਪਾ ਲਿਆ ਪੇਚਾ। ਹੁਣ ਐਂਡ ਵਾਰ ਲੜਾਈ ਆਰ
ਵਾਹ ਜੀ ਵਾਹ, ਵਾਹ ਜੀ ਵਾਹ।
ਜੱਟ
ਪਾਰ
ਗਾੜੀ ਹੁੰਦੇ ਆ।
ਜਗਾੜੀ ਹੁੰਦੇ ਆ।
ਅੱਛਾ,
ਜੱਟ ਜਗਾੜੀ ਹੁੰਦੇ ਆ ਨਾ।
ਬੋਲੇ ਸੋਨੇ।
ਕਹਿੰਦੇ ਜੱਟ ਜੁਗਾੜੀ ਹੁੰਦੇ ਆ ਤੇ ਜੱਟਾਂ ਨੇ ਕਹਿੰਦੇ ਲਾ ਲਿਆ ਪੇਚਾ ਦਿੱਲੀ ਮੋਰਚੇ ਤੇ ਜਾਂਦੇ ਹੋਏ ਰਸਤੇ ਦੇ ਵਿੱਚ shambhu border ਤੇ, ਜਿੱਥੇ ਕੱਲ ਤੱਕ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਸੀ, ਉੱਥੇ ਹੁਣ ਪਤੰਗਾਂ ਉਡਾਈਆਂ ਜਾ ਰਹੀਆਂ। ਨੌਜਵਾਨ ਕਹਿੰਦੇ ਨੇ ਪਤੰਗਾਂ ਦੇ ਨਾਲ ਹੀ ਡਰੋਨ ਜਿਹੜੇ ਨੇ ਹੇਠਾਂ ਤਾਰ ਲੈਣੇ ਆ ਤੇ ਡਰੋਨ ਹੇਠਾਂ ਸਿੱਟ ਕੇ ਤੇ ਦਿੱਲੀ ਨੂੰ ਦੱਸ ਦੇਣਾ ਕਿ ਨੌਜਵਾਨ ਜਿਹੜੇ ਨੇ ਉਹ ਅਜੇ ਤੱਕ ਪੂਰੇ ਜੋਸ਼ ਦੇ ਵਿੱਚ ਨੇ।
Subscribe to One India channel and never miss an update.